Psychology ਦਾ ਜਿਹੜਾ ਅਗਲਾ ਸੈੱਟ ਹੈ ਨਾ ਜੀ, ਉਹ ਆਪਣੇ ਟੋਟਲ ਪੰਜ ਸੈੱਟ ਜਿਹੜੇ ਕੰਪਲੀਟ ਹੋ ਚੁੱਕੇ ਆ ਤੇ ਇਹ ਆਪਣਾ ਛੇ ਸੈੱਟ ਰਹੂਗਾ YouTube ਦੇ ਉੱਪਰ ਅਕੋਰਡਿੰਗ ਟੂ ਬੁੱਕ। ਤਾਂ ਜਿਹੜਾ ਲਾਸਟ ਸੀਗਾ ਉਹ ਆਹ ਵਾਲਾ ਸੈੱਟ ਸੀਗਾ ਜੀ ਆਪਾਂ, ਜਿਹਦੇ ਵਿੱਚ ਸਟੇਜਸ ਜਿਹੜੀਆਂ ਉਹਨੂੰ ਡਿਸਕਸ ਕੀਤਾ ਸੀਗਾ ਤੇ ਅਕੋਰਡਿੰਗ ਟੂ ਪਿਆਜੇ ਦੇ ਲੈਵਲ ਮੋਰੈਲਿਟੀ। ਇਸ ਤੋਂ ਇਲਾਵਾ ਪੰਜ ਸੈੱਟ ਕੰਪਲੀਟ ਹੋ ਚੁੱਕੇ ਆ। ਇਹ ਸਾਡਾ ਜਿਹੜਾ ਹੁਣ ਸੈੱਟ ਹੋਊਗਾ YouTube ਤੇ ਅਪਲੋਡ ਹੋਣ ਵਾਲਾ ਛੇ ਸੈੱਟ ਹੋਊਗਾ, ਠੀਕ ਹੈ, ਜਿਹੜਾ ਆਪਾਂ ਅੱਜ ਸਟਾਰਟ ਕਰਾਂਗੇ। ਤਾਂ ਇਹਦੇ ਵਿੱਚ ਹੈਟਰੋਨੋਮੀ ਰੈਸੀਪ੍ਰੋਸਿਟੀ ਸਟੇਜ ਦਿੱਤੀ ਹੋਈ ਹੈ, ਜਿਹੜੀ ਅੱਠ ਤੋਂ ਲੈ ਕੇ ਤੇਰਾਂ ਸਾਲ ਦੀ ਉਮਰ ਹੈ, ਤੇ at this stage there is a morality of cooperation with peer and equals. ਤਾਂ ਆਹ ਮੇਨ ਇਹਦਾ ਆਨਸਰ ਹੈ ਨਾ ਜੀ। ਜੇ ਇਹ ਰੈਸੀਪ੍ਰੋਸਿਟੀ ਜਿਹੜੀ ਹੈਟਰੋਨੋਮੀ ਦੀ, ਇਹਦੇ 'ਚ ਬੱਚਾ ਕੀ ਕਰਦਾ ਕਿ ਦੂਸਰਿਆਂ ਦੇ ਨਾਲ, ਜਿਹੜੇ ਆਪਣੇ ਹਮ ਉਮਰ ਸਾਥੀ ਹੁੰਦੇ ਆ, ਉਹਨਾਂ ਦੇ ਨਾਲ ਜਿਹੜੀ ਮੋਰੈਲਿਟੀ ਹੈ ਜਾਂ ਕੋਆਪਰੇਸ਼ਨ ਆ, ਉਹ ਸ਼ੋਅ ਕਰਦਾ। This stage is regulated by the reciprocity, which implies the conformity with the group becomes necessary at this stage. ਠੀਕ ਹੈ, ਸਮਾਨ ਉਮਰ ਜਾਂ ਬਰਾਬਰ ਦੇ ਸਹਿਯੋਗ ਦੀ ਨੈਤਿਕਤਾ। ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿਹੜੇ ਇਹਦੇ ਪੰਜ ਸੈੱਟ ਹੈ ਬੁੱਕ ਦੇ, ਉਹ ਆਲਰੇਡੀ ਕੰਪਲੀਟ ਹੋ ਚੁੱਕੇ ਆ। ਇਹ ਛੇਵਾਂ ਸੈੱਟ ਹੈ ਜਿਹੜਾ ਮੈਂ ਅਪਲੋਡ ਕਰੂੰਗਾ ਅੱਜ, ਠੀਕ ਹੈ। ਤਾਂ ਜਿਹੜੇ ਕਲਾਸ ਨੂੰ ਕੰਟੀਨਿਊ ਦੇਖਣ ਲਈ ਜਿਹੜੇ ਪਿਛਲੇ ਪੰਜ ਸੈੱਟ ਹੈ ਇਹਦੇ live ਕਲਾਸ ਦੇ, ਇਸ ਤੋਂ ਪਹਿਲਾਂ live ਕਲਾਸ ਸੀ ਇਹ, ਪਰ ਰਿਕਾਰਡਿੰਗ ਕਲਾਸ ਦੇ ਵਿੱਚ ਆਊਗਾ, ਠੀਕ ਹੈ, ਤਾਂ ਤੁਸੀਂ ਉੱਥੋਂ ਦੇਖ ਸਕਦੇ ਹੋ। ਇਹਦਾ ਜਿਹੜਾ ਅਗਲੀ ਸਟੇਜ ਰਹੂਗੀ ਥਰਡ ਤੋਂ ਬਾਅਦ, ਹੈਟਰੋਨੋਮੀ ਤੋਂ ਬਾਅਦ ਆਟੋਨੋਮੀ ਸਟੇਜ ਹੈ ਜੀ। ਇਹ ਤੇਰਾਂ ਤੋਂ ਅਠਾਰਾਂ ਸਾਲ ਦਾ ਸਮਾਂ ਹੋਊਗਾ। Piaget calls the stage as equity stage ਕਹਿੰਦੇ ਜੀ ਇਹਨੂੰ। Children of this stage demand equality in moral action. The individual at this stage is fully responsible his behavior. ਕਹਿਣ ਦਾ ਮਤਲਬ ਬੱਚਾ ਇਹਦੇ ਵਿੱਚ ਸਮਾਨਤਾ ਦੀ ਮੰਗ ਕਰਦੇ ਹੋਏ, ਇਹਨੂੰ ਸਮਤਾ ਦਾ ਚਰਨ ਕਹਿੰਦੇ ਆ। ਬੱਚਾ ਕਹਿ ਲਓ ਜਾਂ ਵਿਅਕਤੀ ਕਹਿ ਲਓ, ਠੀਕ ਹੈ, ਵੈਸੇ ਤਾਂ ਇੱਥੇ ਬੱਚਾ ਹੀ ਵਰਡ ਹੀ ਆਏਗਾ ਕਿਉਂਕਿ ਉਹ ਆਪਣੇ ਵਿਵਹਾਰ ਦੇ ਲਈ ਪੂਰਨ ਜਿਹੜਾ ਜ਼ਿੰਮੇਵਾਰ ਹੁੰਦਾ ਜੀ। ਇਹ ਰਿਸਪੌਂਸਿਬਿਲਟੀ ਵਾਲੀ ਸਟੇਜ ਹੁੰਦੀ ਹੈ। ਮੈਂ ਰਿਪੀਟੇਸ਼ਨ ਦੇ ਵਿੱਚ ਤੁਹਾਨੂੰ ਦੁਬਾਰਾ ਸਟੇਜਸ ਦਾ ਸ਼ੋਅ ਕਰਦਾ। ਤਾਂ ਜਿਹੜੀ ਆਪਣੀ ਇਸ ਤੋਂ ਪਹਿਲਾਂ ਆਪਾਂ ਦੋ ਪੜ੍ਹ ਚੁੱਕੇ ਹਾਂ ਵੀ ਅਨੋਮੀ ਸੀ, ਹੈਟਰੋਨੋਮੀ ਅਥਾਰਟੀ ਹੈ, ਫਿਰ ਹੈਟਰੋਨੋਮੀ ਰੈਸੀਪ੍ਰੋਸਿਟੀ ਹੈ ਤੇ ਆਟੋਨੋਮੀ ਹੈ। ਤਾਂ ਇਹਦੇ ਵਿੱਚ ਆਪਣੇ ਕੋਲੇ ਆਹ ਚਾਰ ਸਟੇਜਸ ਆ ਜਾਣਗੀਆਂ। ਉਸ ਤੋਂ ਬਾਅਦ ਪਿਆਜੇ ਦਾ ਕਨਸੈਪਟ ਵਿਊ ਦਿੱਤਾ ਹੋਇਆ। ਇੱਕ ਹੁੰਦਾ ਈਗੋਸੈਂਟ੍ਰਿਸਿਟੀ, ਜਿਹਨੂੰ ਆਤਮ ਕੇਂਦਰਤਾ ਕਹਿੰਦੇ ਆ। ਇਹਦੇ ਵਿੱਚ ਬੱਚਾ ਕੀ ਕਰਦਾ? ਸਿਰਫ ਆਪਣੇ ਬਾਰੇ ਸੋਚੂਗਾ ਜੀ, ਉਹਨੂੰ ਕਿਸੇ ਦੀ ਪਰਵਾਹ ਨਹੀਂ, ਜੋ ਉਹਨੇ ਹੱਸਣਾ, ਖੇਡਣਾ, ਚੀਕਾਂ ਮਾਰਨੀਆਂ, ਰੌਲਾ ਪਾਉਣਾ। ਈਗੋਸੈਂਟ੍ਰਿਸਿਟੀ, ਸਿਰਫ ਉਹ ਆਤਮ ਕੇਂਦਰ ਦਾ ਮਤਲਬ ਆਪਣੇ ਆਪ ਨੂੰ ਕੇਂਦਰ ਮੰਨਦਾ, ਕਿਸੇ ਦੀ ਉਹਦੇ ਪਰਵਾਹ ਨਹੀਂ ਹੁੰਦੀ ਉਹਨੂੰ, ਠੀਕ ਹੈ। ਸੋਸ਼ਲ ਦੇ ਵਿੱਚ ਜਦੋਂ ਸੈਂਟ੍ਰਿਸਿਟੀ ਆ ਗਈ, ਦੇਖੋ ਸਮਾਜ ਨੂੰ ਕੇਂਦਰ ਮੰਨ ਲੈਂਦਾ, ਆਪਣੇ ਬਾਰੇ ਨਾ ਸੋਚ ਕੇ ਸਮਾਜ ਰਾਹੀਂ ਚੱਲਦਾ। ਫਿਰ ਉਹ ਜਿਹੜੀ ਚੀਜ਼ ਸਮਾਜ ਨੂੰ ਚੰਗੀ ਲੱਗਦੀ ਹੈ, ਬੱਚਾ ਉਹ ਕਰਨ ਦੀ ਕੋਸ਼ਿਸ਼ ਕਰਦਾ ਜੀ, ਠੀਕ ਹੈ, ਉਹ ਹੁੰਦਾ ਸੋਸ਼ਲ ਸੈਂਟ੍ਰਿਸਿਟੀ। ਦੇਖੋ, ਇਹਨਾਂ ਵਰਡ ਦੇ ਮੀਨਿੰਗ ਕਲੀਅਰ ਹੋਣੇ ਚਾਹੀਦੇ ਆ ਤੁਹਾਨੂੰ ਸਿਰਫ, ਤਾਂ ਬਾਕੀ ਸਾਰੀ ਡਿਟੇਲ ਤੁਹਾਨੂੰ ਕਲੀਅਰ ਹੋ ਜਾਏਗੀ। ਰੈਟਰੀਬਿਊਟਿਵ ਜਸਟਿਸ ਕੀ ਹੈ? ਬੱਚੇ ਨੂੰ ਪਤਾ ਹੁੰਦਾ ਕਿ ਜੋ ਗਲਤ ਕਰੇਗਾ ਤਾਂ ਉਹਨੂੰ ਸਜ਼ਾ ਮਿਲੂਗੀ। ਮਤਲਬ ਇਹ ਇਸ ਤਰ੍ਹਾਂ ਦੀ ਕੰਡੀਸ਼ਨ ਹੈ ਰੈਟਰੀਬਿਊਟਿਵ ਜਸਟਿਸ ਕਿ ਇਹਦੇ ਵਿੱਚ ਕੀ ਹੋ ਸਕਦਾ ਹੈ।
ਜਿਹਦੀ ਆਪਾਂ ਗੱਲ ਕਰਦੇ ਪਏ ਹਾਂ ਕਿ ਬੱਚਾ ਜੋ ਵੀ ਕੰਮ ਕਰੂਗਾ, ਉਹਨੂੰ ਜਿੰਨਾ ਮਰਜ਼ੀ ਹਟਾਇਆ ਜਾਵੇ, ਪਰ ਉਹਦੇ ਦੁਆਰਾ ਇੱਕ ਇਸ ਤਰ੍ਹਾਂ ਦੀ ਕੰਡੀਸ਼ਨ ਪੈਦਾ ਕੀਤੀ ਜਾਂਦੀ ਜਿੱਥੇ ਉਹ ਸਜ਼ਾ ਦਾ ਹੱਕਦਾਰ ਹੋ ਜਾਂਦਾ, ਉਹਨੂੰ ਰੈਟਰੀਬਿਊਟਿਵ ਜਸਟਿਸ ਕਹਿੰਦੇ ਆ। ਸੋਸ਼ਲ ਜਸਟਿਸ, ਇੱਕ ਉੱਪਰ ਸੀਗਾ ਸੋਸ਼ਲ ਸੈਂਟ੍ਰਿਸਿਟੀ, ਇਹ ਹੈਗਾ ਸੋਸ਼ਲ ਜਸਟਿਸ, ਸਮਾਜਿਕ ਨਿਆਂ। ਸਮਾਜ ਦੀ ਵਿਵਸਥਾ ਅਨੁਸਾਰ ਆਪਣੇ ਆਪ ਨੂੰ ਇਸ ਵਿੱਚ ਢਾਲ ਲੈਂਦਾ ਜੀ ਤੇ ਉਹਨੂੰ ਇਹ ਪਤਾ ਲੱਗਦਾ ਕਿ ਜੇ ਕਾਨੂੰਨ ਤੋੜਿਆ ਜਾਊਗਾ ਤਾਂ ਉਹਦੇ ਅਕੋਰਡਿੰਗ ਜਿਹੜੀ ਸਜ਼ਾ ਉਹ ਜ਼ਰੂਰ ਮਿਲੂਗੀ, ਠੀਕ ਹੈ। ਇਹ ਪਿਆਜੇ ਦੇ ਕਨਸੈਪਟ ਹੈਗਾ ਜੀ ਇਹਦੇ ਬਾਰੇ। ਇੱਥੋਂ ਤੱਕ ਜਿਹੜਾ ਹੈਗਾ ਕਨਸੈਪਟ, ਜਿਹੜਾ ਪਿਛਲਾ ਆਪਣੀ ਸੀਰੀਜ਼ ਚੱਲਦੀ ਪਈ ਸੀ ਮੋਰਲ ਡਿਵੈਲਪਮੈਂਟ, ਜਾਂ ਅਸੀਂ ਕਹਿ ਲਈਏ ਕਿ ਪਿਆਜੇ ਦਾ ਜਿਹੜਾ ਨੈਤਿਕ ਵਿਕਾਸ ਸੀ, ਉਹਦਾ ਜਿਹੜਾ ਸੈੱਟ ਆ ਉੱਥੋਂ ਇੱਥੋਂ ਤੱਕ ਕੰਪਲੀਟ ਹੁੰਦਾ ਜੀ, ਠੀਕ ਹੈ। ਇਸ ਤੋਂ ਬਾਅਦ ਜਿਹੜਾ ਅੱਗੇ ਅਸੀਂ ਪੜਾਂਗੇ ਉਹ ਰਹੇਗਾ ਜੀ ਕੋਹਲਬਰਗ ਦਾ। ਕੋਹਲਬਰਗ ਦੀ ਜਿਹੜੀ ਥਿਊਰੀ ਹੈ ਉਹ ਇਹਦੇ ਵਿੱਚ ਆਏਗੀ ਨੈਤਿਕ ਵਿਕਾਸ ਦੇ। ਤਾਂ ਅਗਲੇ ਸਟੈਪ ਤੇ ਚੱਲਦੇ ਹਾਂ ਆਪਾਂ। ਤਾਂ ਜਿਹੜਾ ਨੈਕਸਟ ਸੀਗਾ ਜੀ, ਨੈਕਸਟ ਆਪਾਂ ਸ਼ੁਰੂ ਕਰਦੇ ਹਾਂ ਕੋਹਲਬਰਗ ਦਾ, ਠੀਕ ਹੈ। ਕੋਹਲਬਰਗ ਦਾ ਕਨਸੈਪਟ ਰਹੂਗਾ। ਤਾਂ ਕੋਹਲਬਰਗ ਦੀ ਜਿਹੜੀ ਥਿਊਰੀ ਹੈ ਮੋਰਲ ਡਿਵੈਲਪਮੈਂਟ, ਮੋਸਟਲੀ ਜ਼ਿਆਦਾ ਜਿਹੜੇ ਕੁਐਸਚਨ ਆ ਕੋਹਲਬਰਗ ਦੇ ਹੀ ਪੁੱਛੇ ਜਾਂਦੇ ਹੁੰਦੇ ਆ। ਕੋਹਲਬਰਗ ਦਾ ਨੈਤਿਕ ਵਿਕਾਸ। Moral development is the process by which people develop the distinction between right and wrong. Main portion ਆ ਪਿਆ ਜੀ ਤੁਹਾਡਾ, ਠੀਕ ਹੈ, ਵੀ ਅਸੀਂ ਨੈਤਿਕਤਾ ਦਾ ਅਪਣਾਉਂਦੇ ਹਾਂ, ਪਰ ਨੈਤਿਕਤਾ ਦੇ ਵਿੱਚ ਕੀ ਸਹੀ ਹੁੰਦਾ, ਕੀ ਗਲਤ ਹੁੰਦਾ, ਉਹੀ ਸਾਡਾ ਮੇਨ ਕਨਸੈਪਟ ਹੁੰਦਾ ਹੈ, ਠੀਕ ਹੈ। And engage in reasoning between the two moral reasonings. ਫਿਰ ਅਸੀਂ ਆਪਾਂ ਤਰਕ ਦੇ ਆਧਾਰ ਤੇ ਕੋਈ ਅਸੀਂ ਮਤਲਬ ਕਹਿੰਦੇ ਵੀ ਆਨਸਰ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਕਿਸੇ ਚੀਜ਼ ਦਾ ਹੱਲ ਕੱਢਦੇ ਹਾਂ। ਅਸੀਂ ਹੱਲ ਕਿਹਦੇ ਅਕੋਰਡਿੰਗ ਕਰਾਂਗੇ? ਅਸੀਂ ਤਰਕ ਦੇ ਆਧਾਰ ਤੇ, ਠੀਕ ਹੈ, ਉਸ ਚੀਜ਼ ਨੂੰ ਬੋਲਿਆ ਜਾਂਦਾ। ਇਹਦੀ ਬੁੱਕ ਕਿਹੜੀ ਹੈਗੀ ਜੀ? Approach in the Moral Education book ਹੈ, The Philosophy of Moral Development ਹੈ, The Child Psychology and the Child Education. ਤਾਂ ਅਗਲਾ ਜਿਹੜਾ ਕਨਸੈਪਟ ਦਿੱਤਾ ਹੋਇਆ ਉਹਦੇ ਵਿੱਚ ਜੇ ਦੇਖੀਏ ਤਾਂ ਆਹ ਸਾਡੇ ਕੋਲੇ ਪੋਰਸ਼ਨ ਰਹੂਗਾ ਜੀ, ਜਿਹੜਾ ਫਸਟ ਦੇ ਵਿੱਚ ਸਾਡਾ ਪ੍ਰੀ ਕਨਵੈਨਸ਼ਨ ਲੈਵਲ ਆਉਂਦਾ ਜੀ, ਠੀਕ ਹੈ। ਫਿਰ ਉਸ ਤੋਂ ਬਾਅਦ ਕਨਵੈਨਸ਼ਨ ਲੈਵਲ ਆ। ਪਹਿਲਾਂ ਸਾਡਾ ਪ੍ਰੀ ਕਨਵੈਨਸ਼ਨ ਨੂੰ ਅੱਗੇ ਡਿਟੇਲ 'ਚ ਪੜ੍ਹਦੇ ਹਾਂ ਅਸੀਂ, ਫਿਰ ਕਨਵੈਨਸ਼ਨ ਲੈਵਲ ਆ ਤੇ ਉਸ ਤੋਂ ਬਾਅਦ ਪੋਸਟ ਕਨਵੈਨਸ਼ਨ ਲੈਵਲ ਆ। ਆਹ ਦੋ ਸਟੇਜਸ ਰਹਿਣਗੀਆਂ ਜੀ, ਅਵੋਇਡ ਪਨਿਸ਼ਮੈਂਟ ਤੇ ਸੈਲਫ ਇੰਟਰਸਟ। ਗੁੱਡ ਬॉय ਤੇ ਗੁੱਡ ਗਰਲ ਐਟੀਟਿਊਡ ਲਿਖਿਆ ਹੁੰਦਾ ਇੱਥੇ। Law and order morality fourth stage ਰਹੂਗੀ, ਸੋਸ਼ਲ ਕੰਟਰੈਕਟ ਫਿਫਥ ਸਟੇਜ ਤੇ ਪ੍ਰਿੰਸੀਪਲ ਐਥੀਕਲ ਯੂਨੀਵਰਸਲ ਜਿਹੜਾ ਹੋਊਗਾ ਇਹ ਸਿਕਸਥ ਸਟੇਜ ਦਾ ਪਾਰਟ ਰਹੂਗਾ। ਇਹਨਾਂ ਨੂੰ ਅਸੀਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ। ਵੈਸੇ ਇੱਥੇ ਜਿਹੜੇ ਪੁਆਇੰਟ ਆ ਥੋੜੇ ਬਹੁਤੇ ਜੇ ਆਪਾਂ ਸਟੱਡੀ ਵੀ ਕਰੀਏ ਤਾਂ ਦੇਖੋ, ਇੰਡੀਵਿਜੂਅਲਿਜ਼ਮ ਐਂਡ ਐਕਸਚੇਂਜ ਦੀ ਗੱਲ ਕੀਤੀ ਗਈ ਹੈ ਜੀ। ਆਹ ਦੋ ਵਰਡ ਜਿਹੜੇ ਪਏ ਹੋਏ ਆ, ਇਹੀ ਤੁਹਾਡੀ ਪਹਿਲੀਆਂ ਦੋ ਸਟੇਜਾਂ ਦੇ ਆਨਸਰ ਰਹਿਣਗੇ, ਠੀਕ ਹੈ। ਇਹ ਕੀ ਹੁੰਦਾ? ਵਿਅਕਤੀਗਤ ਤਰੀਕੇ ਦੇ ਨਾਲ ਬਦਲਾਵ। ਇਹਨਾਂ ਸਾਰਿਆਂ ਨੂੰ ਡਿਟੇਲ ਚ ਪੜ੍ਹਦੇ ਆਪਾਂ। ਤੇ ਅਗਲਾ ਕੀ ਦਿੱਤਾ ਹੋਇਆ? ਕਨਵੈਨਸ਼ਨਲ। ਇਹਦੇ ਚ ਇੰਟਰਪਰਸਨਲ ਰਿਲੇਸ਼ਨ ਹੁੰਦੇ ਆ। ਇੰਟਰਪਰਸਨਲ ਕੀ ਹੁੰਦਾ ਹੈ? ਇੰਟਰਪਰਸਨਲ ਉਹ ਹੁੰਦਾ ਜਦੋਂ ਅਸੀਂ ਬਾਕੀ ਪਰਸਨਸ ਦੇ ਨਾਲ ਬਿਹੇਵ ਕਰਦੇ ਹਾਂ, ਠੀਕ ਹੈ, ਉਹਨੂੰ ਇੰਟਰਪਰਸਨਲ ਦਾ ਨਾਮ ਦਿੱਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਹੈਗਾ social contract and individual right. ਇੱਥੇ ਅਸੀਂ ਕੀ ਕਰਦੇ ਹਾਂ? ਇੱਥੇ ਅਸੀਂ ਸਮਾਜ ਦੇ ਨਾਲ ਅੰਤਰਕਿਰਿਆ ਕਰਦੇ ਹਾਂ ਜੀ, ਤੇ ਸਾਡੇ ਵਿਅਕਤੀਗਤ ਜਿਹੜੇ ਸਿਧਾਂਤ ਆ ਜਾਂ ਸਾਡੇ ਰਾਈਟਸ ਆ ਜਿਹੜੇ ਉਹ ਬਣਦੇ ਆ। ਠੀਕ ਹੈ, ਅੱਗੇ ਚੱਲਦੇ ਹਾਂ ਆਪਾਂ, ਅਗਲੇ ਕਨਸੈਪਟ ਦੇ ਵਿੱਚ ਕੀ ਦਿੱਤਾ ਹੋਇਆ ਦੇਖੋ। ਅਗਲਾ ਪੋਰਸ਼ਨ ਜਿਹੜਾ ਹੈਗਾ ਆਪਣਾ ਕੋਹਲਬਰਗ ਦੇ ਨਾਲ ਰਿਲੇਟਡ ਹੈ ਜੀ। ਜਿਵੇਂ ਫਸਟ ਸਾਡੇ ਕੋਲੇ ਲੈਵਲ ਤੇ ਸਟੇਜਸ ਦੀ ਗੱਲ ਹੈ। ਪਹਿਲਾ ਕੁਐਸਚਨ ਸਾਡਾ ਇੱਥੋਂ ਹੀ ਬਣਦਾ ਜੀ, ਕਿੰਨੇ ਉਹਦੇ ਲੈਵਲ ਹੁੰਦੇ ਤੇ ਕਿੰਨੀਆਂ ਸਟੇਜਾਂ ਹੁੰਦੀਆਂ। ਲੈਵਲ ਨੂੰ ਪੱਧਰ ਲਿਖਿਆ ਜਾਂਦਾ ਤੇ ਸਟੇਜਸ ਨੂੰ ਕੀ ਲਿਖਿਆ ਜਾਂਦਾ? ਪੜਾਅ। ਓਕੇ, ਕਿਉਂਕਿ ਇਹ ਬੇਸਿਕ ਕੁਐਸਚਨ ਹੈ। ਜੇ ਸਾਨੂੰ ਸਟੇਜਸ ਪਹਿਲਾਂ ਪੁੱਛੀਆਂ ਜਾਣਗੀਆਂ ਤਾਂ ਸਾਡਾ ਆਨਸਰ ਛੇ, ਤੇ ਜੇ ਸਾਨੂੰ ਲੈਵਲ ਬਾਅਦ ਦੇ ਵਿੱਚ ਪੁੱਛੇ ਜਾਂਦੇ ਤਾਂ ਤਿੰਨ ਰਹੇਗਾ। ਠੀਕ ਹੈ, ਤਾਂ ਇਹਦੇ ਵਿੱਚ ਜਿਹੜਾ ਪਹਿਲਾ ਲੈਵਲ ਆ ਉਹਨੂੰ ਪ੍ਰੀ ਕਨਵੈਨਸ਼ਨ ਰਵਾਇਤੀ ਪੱਧਰ ਕਿਹਾ ਜਾਂਦਾ, ਤਿੰਨ ਤੋਂ ਲੈ ਕੇ ਸੱਤ ਸਾਲ। Decisions are made based external reward and punishment. ਆ ਮੇਨ ਪੁਆਇੰਟ ਆ ਜੀ ਤੁਹਾਡੇ ਇਸ ਕੁਐਸਚਨ ਦਾ। ਜਦੋਂ ਬਾਹਰੀ ਇਨਾਮਾਂ ਤੇ ਸਜ਼ਾ ਦੀ ਗੱਲ ਹੋਊਗੀ ਤਾਂ ਉਹ ਸਮਝ ਲਓ ਪਹਿਲਾ ਲੈਵਲ ਹੋਊਗਾ ਤਿੰਨ ਤੋਂ ਲੈ ਕੇ ਸੱਤ ਸਾਲ। ਤੇ ਇਹਦੀ ਪਹਿਲੀ ਸਟੇਜ ਕੀ ਹੈ? ਅਵੋਇਡ ਪਨਿਸ਼ਮੈਂਟ ਹੈ, avoid punishment or obedience and punishment orientation, ਜਿਹਨੂੰ ਸਜ਼ਾ ਤੋਂ ਬਚਾ ਕਹਿੰਦੇ ਆ। ਇਸ ਸਟੇਜ 'ਚ ਬੱਚਾ ਕੀ ਕਰਦਾ ਜੀ? ਬੱਚਾ ਕਰਦਾ ਕਿ ਉਹ ਸਜ਼ਾ ਤੋਂ ਬਚੇ ਅਤੇ ਕੋਈ ਨੈਤਿਕਤਾ ਦਿਖਾਉਣ ਦੀ ਕੋਸ਼ਿਸ਼ ਕਰੇ। ਜਦੋਂ ਬੱਚਾ ਸਜ਼ਾ ਤੋਂ ਬਚਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਅਸੀਂ ਰਿਵਾਰਡ ਦੀ ਆਫਰ ਕਰਦੇ ਹਾਂ, ਠੀਕ ਹੈ, ਜਾਂ ਉਹਦੇ ਲਈ ਕੋਈ ਚੀਜ਼ ਇੱਦਾਂ ਦੀ ਆਫਰ ਕਰਦੇ ਜਿਹੜੀ ਉਹਦੇ ਲਈ ਰਿਵਾਰਡ ਬਣ ਜਾਂਦੀ ਹੈ। ਠੀਕ ਹੈ, ਅਸੀਂ ਬੱਚੇ ਨੂੰ ਕਿਸੇ ਚੀਜ਼ ਤੋਂ ਰੋਕਣਾ ਹੈ ਤਾਂ ਜਾਂ ਪਨਿਸ਼ਮੈਂਟ ਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਵੀ ਜੇ ਤੇਰੇ ਦੁਆਰਾ ਇਹ ਕੰਮ ਨਾ ਕੀਤਾ ਗਿਆ ਤਾਂ ਤੈਨੂੰ ਸਜ਼ਾ ਮਿਲੂਗੀ। ਠੀਕ ਹੈ, ਤਾਂ ਅਵੋਇਡ ਪਨਿਸ਼ਮੈਂਟ ਤੋਂ ਹੀ ਕਲੀਅਰ ਹੋਊਗਾ, ਰਿਵਾਰਡ ਐਂਡ ਪਨਿਸ਼ਮੈਂਟ ਤੋਂ ਹੀ ਕਲੀਅਰ ਹੋਊਗਾ ਜੀ ਪਹਿਲਾ ਪੁਆਇੰਟ। ਸੈਕੰਡ ਸਟੇਜ ਹੈਗੀ ਹੈ ਸੈਲਫ ਇੰਟਰਸਟ, ਇੰਡੀਵਿਜੂਅਲਿਜ਼ਮ, ਜਿਹਨੂੰ ਵਿਅਕਤੀਗਤ ਤਰੀਕੇ ਦੇ ਨਾਲ ਐਕਸਚੇਂਜ, ਪਰਸਨਲ ਰਿਵਾਰਡ ਓਰੀਐਂਟੇਸ਼ਨ ਕਿਹਾ ਜਾਂਦਾ। ਬਹੁਤ ਇੰਪੋਰਟੈਂਟ ਹੈ ਜੀ, ਪੇਪਰ ਦੇ ਵਿੱਚ ਆ ਚੁੱਕਿਆ। ਜਾਂ ਜੇ ਕੱਲਾ ਵਰਡ ਹੀ ਪੁੱਛਿਆ ਜਾਵੇ ਟਿਟ ਫॉर ਟੈਟ ਕਿਹੜੇ ਸਿਧਾਂਤ ਦੇ ਵਿੱਚ ਪੁੱਛਿਆ ਜਾਂਦਾ, ਤਾਂ ਪ੍ਰੀ ਕਨਵੈਨਸ਼ਨ। ਇਹਦਾ ਮਤਲਬ ਕੀ ਹੁੰਦਾ ਕਿ ਬੱਚੇ ਦੀ ਰੁਚੀ ਹੁੰਦੀ ਹੈ ਜੀ ਖੁਦ। ਠੀਕ ਹੈ ਜੀ, ਬੱਚੇ ਦੀ ਰੁਚੀ ਹੈ ਕਿ ਉਹਨੇ ਬਾਕੀਆਂ ਦੇ ਨਾਲ ਆਪਣੀ ਰੁਚੀ ਜਾਂ ਆਪਣੀਆਂ ਚੀਜ਼ਾਂ ਨੂੰ ਸ਼ੇਅਰ ਕਰਨਾ ਕਿ ਨਹੀਂ, ਉਹਦਾ ਪਰਸਨਲ ਰਿਵਾਰਡ ਹੈ। ਉਹ ਆਪਣੀਆਂ ਚੀਜ਼ਾਂ ਨੂੰ ਐਕਸਚੇਂਜ ਕਰ ਸਕਦਾ ਹੈ, ਉਹ ਉਹਦੇ ਵਿਅਕਤੀਗਤ ਤਰੀਕੇ ਦੇ ਨਾਲ ਜੁੜਿਆ ਹੋਇਆ, ਉਹ ਉਹਦਾ ਖੁਦ ਦਾ ਇੰਟਰਸਟ ਹੈ। ਜਿੰਨੇ ਪੁਆਇੰਟ ਇਹਦੇ ਵਿੱਚ ਲਿਖੇ ਹੋਏ ਆ ਸਾਰੇ ਤੁਹਾਡੇ ਪਹਿਲੇ ਲੈਵਲ ਦੀ ਸੈਕੰਡ ਸਟੇਜ ਦੇ ਪਾਰਟ ਆ ਜੀ, ਕਿਉਂਕਿ ਕੁਐਸਚਨ ਲਾਸਟ ਈਅਰ ਆ ਚੁੱਕਿਆ। ਕੁਐਸਚਨ ਇਸ ਤਰੀਕੇ ਨਾਲ ਬਣਿਆ ਸੀਗਾ ਕਿ ਇੱਕ ਬੱਚੇ ਕੋਲੇ ਖਾਣ ਵਾਲੀ ਚੀਜ਼ ਹੈ, ਉਹ ਚਾਹੁੰਦਾ ਕਿ ਉਹ ਦੂਸਰੇ ਬੱਚੇ ਦੇ ਖਾਣ ਵਾਲੀ ਚੀਜ਼ ਦੇ ਨਾਲ ਇਹਨੂੰ ਬਦਲ ਸਕੇ ਜਾਂ ਉਹਦੇ ਨਾਲ ਬਦਲਾ ਸਕੇ, ਬਦਲ ਸਕੇ ਜਾਂ ਬਦਲਾ ਸਕੇ, it means ਉਹ ਐਕਸਚੇਂਜ ਕਰਨਾ ਚਾਹੁੰਦਾ ਜੀ। ਉਹ ਉਹਦਾ ਆਪਣਾ ਵਿਅਕਤੀਗਤ ਰਾਈਟ ਹੈ, ਉਹਦਾ ਕਰ ਵੀ ਸਕਦਾ ਜਾਂ ਨਹੀਂ ਵੀ ਕਰ ਸਕਦਾ। ਠੀਕ ਹੈ, ਜਾਂ ਉਹਨੂੰ ਅਸੀਂ ਕਹਾਂਗੇ ਅਦਲੇ ਦਾ ਬਦਲਾ ਜਾਂ ਟਿਟ ਫॉर ਟੈਟ, ਤਾਂ ਉਦੋਂ ਸੈਕੰਡ ਸਟੇਜ ਹੋਊਗੀ। ਇਸ ਤੋਂ ਇਲਾਵਾ ਜਿਹੜਾ ਮੋਸਟ ਇੰਪੋਰਟੈਂਟ ਪਾਰਟ ਆ ਜੀ ਇਹਦਾ ਉਹ ਇਹ ਹੈ, ਜੇ ਸਾਨੂੰ ਪ੍ਰਾਇਮਰੀ ਲੈਵਲ ਜਾਂ ਪ੍ਰਾਇਮਰੀ ਸਕੂਲ ਦੀ ਸਟੇਜ ਕੋਈ ਪੁੱਛੀ ਜਾਊਗੀ ਤਾਂ ਤੁਹਾਡਾ ਜਿਹੜਾ ਆਨਸਰ ਆਊਗਾ ਪਹਿਲੇ ਲੈਵਲ ਦੇ ਵਿੱਚ ਆਊਗਾ, ਠੀਕ ਹੈ, ਕਿਉਂਕਿ ਤਿੰਨ ਤੋਂ ਲੈ ਕੇ ਸੱਤ ਸਾਲ ਦਾ ਪੀਰੀਅਡ ਲਿਖਿਆ ਹੋਇਆ। ਇਸੇ ਤਿੰਨ ਤੋਂ ਲੈ ਕੇ ਸੱਤ ਸਾਲ ਦੇ ਪੀਰੀਅਡ ਨੂੰ ਅਸੀਂ ਹੋਰ ਕੀ ਲਿਖ ਸਕਦੇ ਹਾਂ? ਇਹਨੂੰ ਲਿਖ ਸਕਦੇ ਹਾਂ ਜੀ ਅਰਲੀ ਚਾਈਲਡਹੁੱਡ। ਇਹ ਅਰਲੀ ਚਾਈਲਡਹੁੱਡ ਦਾ ਸਮਾਂ ਜੀ, ਠੀਕ ਹੈ। ਪ੍ਰਾਇਮਰੀ ਸਕੂਲ ਦੇ ਨਾਲ ਕੁਐਸਚਨ ਆ ਜੇ ਤੁਹਾਨੂੰ ਕਦੇ ਵੀ ਬਣ ਕੇ, ਤਾਂ ਤੁਸੀਂ ਆਨਸਰ ਕਿਹੜੇ ਲੈਵਲ ਚੋਂ ਦਿਓਗੇ? ਪਹਿਲੇ ਲੈਵਲ ਚੋਂ ਦਿਓਗੇ। ਜੇ ਸਟੇਜਸ ਦੇ ਵਿੱਚੋਂ ਕੁਐਸਚਨ ਪੁੱਛਿਆ ਜਾਊਗਾ ਤਾਂ ਉਹ ਫਸਟ ਵੀ ਹੋ ਸਕਦੀ ਹੈ, ਉਹ ਸੈਕੰਡ ਵੀ ਹੋ ਸਕਦੀ ਹੈ, ਕਿਉਂਕਿ ਤਿੰਨ ਤੋਂ ਲੈ ਕੇ ਸੱਤ ਸਾਲ ਦਾ ਸਮਾਂ ਜਿਹੜਾ ਉਹ ਦੋਨਾਂ ਦੇ ਵਿੱਚ ਹੀ ਹੈ ਜੀ। ਉਮੀਦ ਹੈ ਕਿ ਕਲੀਅਰ ਹੋ ਰਿਹਾ ਹੋਊਗਾ। ਜਦੋਂ ਤੁਸੀਂ ਵੀਡੀਓ ਚੈੱਕ ਕਰੋ ਤਾਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਨਸਰ ਦਿਓ ਸਾਰੀਆਂ ਚੀਜ਼ਾਂ ਦਾ। ਤਾਂ ਅਗਲੀ ਜਿਹੜੀ ਅਗਲਾ ਜਿਹੜਾ ਪਾਰਟ ਆਊਗਾ ਸਾਡੇ ਕੋਲੇ ਸੈਕੰਡ ਲੈਵਲ ਆ, ਇਹਨੂੰ ਰਵਾਇਤੀ ਪੱਧਰ ਕਹਿੰਦੇ ਆ। ਅੱਠ ਤੋਂ ਲੈ ਕੇ ਤੇਰਾਂ ਸਾਲ ਦਾ ਸਮਾਂ ਹੁੰਦਾ ਜੀ, ਠੀਕ ਹੈ। Internal standards are imposed by others. ਇੱਥੇ ਕੀ ਹੁੰਦੇ ਆ, ਸਾਡੇ ਤੇ ਨਾ ਜਿਹੜੇ ਅੰਦਰੂਨੀ ਸਿਧਾਂਤ ਹੁੰਦੇ ਦੂਜਿਆਂ ਦੁਆਰਾ ਲਗਾਏ ਜਾਂਦੇ ਆ। ਜਿਵੇਂ ਆਪਾਂ ਪਿੱਛੇ ਪੜ੍ਹਿਆ ਸੀਗਾ, ਇੱਕ ਵਰਡ ਪੜ੍ਹਿਆ ਸੀ, ਆਹ ਪੜ੍ਹਿਆ ਸੀ ਨਾ ਇੰਟਰਪਰਸਨਲ ਰਿਲੇਸ਼ਨਸ਼ਿਪ। ਤਾਂ ਇੰਟਰਪਰਸਨਲ ਰਿਲੇਸ਼ਨਸ਼ਿਪ ਸੀਗਾ। ਜਦੋਂ ਵੀ ਇੰਟਰਪਰਸਨਲ ਦੀ ਗੱਲ ਹੋਊਗੀ ਉਦੋਂ ਤੁਹਾਡਾ ਲੈਵਲ ਸੈਕੰਡ ਹੋਊਗਾ। ਤੇ ਇਹਦੇ 'ਚ ਕੀ ਹੁੰਦਾ ਦੇਖੋ, ਇੱਥੇ ਗੁੱਡ ਬॉय ਐਟੀਟਿਊਡ ਓਰੀਐਂਟੇਸ਼ਨ ਨਹੀਂ ਲਿਖਿਆ ਹੋਇਆ ਜਾਂ ਇੰਟਰਪਰਸਨਲ ਲਿਖਿਆ ਹੋਇਆ, ਚੰਗਾ ਮੁੰਡਾ ਤੇ ਚੰਗੀ ਕੁੜੀ, ਮਤਲਬ ਇਹਨੂੰ ਹਾਈਪੋਥੈਟੀਕਲ ਮੰਨਿਆ ਗਿਆ। ਦੱਸਦਾ ਤੁਹਾਨੂੰ ਇਹਨੂੰ ਕੀ ਕਹਿੰਦੇ ਆ। ਤਾਂ ਇਹਦਾ ਮੀਨਿੰਗ ਕੀ ਹੁੰਦਾ ਜੀ? ਦੇਖੋ, ਤੁਸੀਂ ਇੱਕ ਬੱਚੇ ਤੋਂ ਜਿਹੜਾ ਅੱਠ ਤੋਂ ਲੈ ਕੇ ਤੇਰਾਂ ਸਾਲ ਦਾ ਹੁੰਦਾ, ਉਹਨੂੰ ਕੋਈ ਚੀਜ਼ ਮੰਗਣ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਦੇਊਗਾ, ਠੀਕ ਹੈ। ਜੇ ਮੁੰਡਾ ਤਾਂ ਚੰਗਾ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੂਗਾ, ਜੇ ਕੁੜੀ ਹੈ ਤਾਂ ਉਹ ਵੀ ਚੰਗੀ ਬਣ ਕੇ ਦਿਖਾਉਣ ਦੀ ਕੋਸ਼ਿਸ਼ ਕਰੂਗੀ ਤੁਹਾਨੂੰ, ਠੀਕ ਹੈ। ਤਾਂ ਇਸ ਚੀਜ਼ ਨੂੰ ਅਸੀਂ ਹੋਰ ਕੀ ਕਹਿ ਸਕਦੇ ਹਾਂ? ਸਾਡਾ ਆਨਸਰ ਕਿਵੇਂ ਆਊਗਾ? ਮੇਨ ਅਸੀਂ ਆਨਸਰ ਤੇ ਜਾਣਾ। ਜਦੋਂ ਸਾਨੂੰ ਇੰਟਰਪਰਸਨਲ ਸ਼ਬਦ ਮਿਲ ਗਿਆ ਤਾਂ ਸਮਝ ਲਿਓ ਲੈਵਲ ਸੈਕੰਡ ਰਹੂਗਾ conventional. Good boy good attitude orientation ਨੂੰ ਜਾਂ ਇੰਟਰਪਰਸਨਲ ਰਿਲੇਸ਼ਨਸ਼ਿਪ ਕਿਹਾ ਜਾਂਦਾ। ਅਗਲੀ ਸਟੇਜ ਹੈਗੀ ਚੌਥੀ, law and order morality, maintaining social order. ਇੱਥੇ ਬੱਚਾ ਕੀ ਕਰਦਾ? ਕਾਨੂੰਨ ਸੰਬੰਧੀ ਨੈਤਿਕਤਾ ਦਿਖਾਉਂਦਾ ਜੀ, ਵੀ ਕਾਨੂੰਨ ਨੂੰ ਮੇਨਟੇਨ ਕਿਵੇਂ ਰੱਖਿਆ ਜਾਊਗਾ ਸਮਾਜ ਦੇ ਵਿੱਚ, ਕਿਸ ਤਰੀਕੇ ਦੇ ਨਾਲ। ਉਹਨੂੰ ਲਾ ਐਂਡ ਆਰਡਰ ਮੋਰੈਲਿਟੀ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ ਜੀ। ਅਗਲਾ ਜਿਹੜਾ ਪੋਰਸ਼ਨ ਦਿੱਤਾ ਹੋਇਆ ਉਹਦੇ ਵਿੱਚ ਲਾ ਐਂਡ ਆਰਡਰ ਮੋਰੈਲਿਟੀ, ਮਤਲਬ ਦੋ ਲੈਵਲ ਦੀ ਗੱਲ ਹੋ ਗਈ। ਸਮਾਜ ਪ੍ਰਤੀ ਜਦੋਂ ਦਿਖਾਉਣੇ ਮਤਲਬ ਕਾਨੂੰਨ ਸੰਬੰਧੀ ਨੈਤਿਕਤਾ ਹੋਊਗੀ ਤਾਂ ਇੱਥੋਂ ਤੱਕ ਹੋਵੇਗੀ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਲਾਸਟ ਲੈਵਲ ਹੈ ਜੀ ਇਹਦਾ, ਉਹਨੂੰ ਪੋਸਟ ਕਨਵੈਨਸ਼ਨ ਕਿਹਾ ਜਾਂਦਾ ਹੈ। ਅਠਾਰਾਂ ਪਲੱਸ ਜਾਂ ਅਡਲਟਹੁੱਡ ਹੁੰਦਾ ਹੈ ਪੋਸਟ ਰਵਾਇਤੀ। ਇਹਦੇ ਜਿਹੜੀ ਲਾਈਨ ਲਿਖੀ ਹੋਈ ਹੈ, morality is internal, not based external। ਇੱਥੇ ਤੁਸੀਂ ਜਦੋਂ ਅਠਾਰਾਂ ਪਲੱਸ ਜਾਂ ਅਡਲਟਹੁੱਡ ਦੀ ਸਟੇਜ 'ਚ ਆਉਂਦੇ ਹੋ ਤਾਂ ਜਿਹੜੀ ਨੈਤਿਕਤਾ ਹੁੰਦੀ ਹੈ ਉਹ ਅੰਦਰੂਨੀ ਹੁੰਦੀ ਹੈ ਜੀ, ਕਿਉਂਕਿ ਤੁਹਾਡੇ ਅੰਦਰੋਂ ਪੈਦਾ ਹੁੰਦੀ ਹੈ, ਖੁਦ ਤੁਸੀਂ ਚੰਗੇ ਮਾੜੇ ਦਾ ਖਿਆਲ ਕਰਨਾ ਸ਼ੁਰੂ ਕਰ ਦਿੰਦੇ ਹੋ। ਉਹ ਐਕਸਟਰਨਲ ਨਹੀਂ ਹੁੰਦੀ, ਉਹ ਬਾਹਰ ਨਹੀਂ ਹੁੰਦੀ। ਉਦੋਂ ਫਿਰ ਤੁਸੀਂ ਕੋਆਪਰੇਟ ਕਰਦੇ ਹੋ, ਠੀਕ ਹੈ, ਜਾਂ ਅਸੀਂ ਇਹਨੂੰ ਕਹਿ ਦਿੰਦੇ ਹਾਂ ਸਹਿਯੋਗ ਦੀ ਨੈਤਿਕਤਾ, ਇਹਨੂੰ ਇਹ ਕਿਹਾ ਜਾਂਦਾ ਜੀ, ਠੀਕ ਹੈ। ਨੈਤਿਕਤਾ ਬਾਹਰੀ ਨਾ ਹੋ ਕੇ ਅੰਦਰੂਨੀ ਹੁੰਦੀ ਹੈ। ਜਦੋਂ ਤੁਹਾਨੂੰ ਆਹ ਪੁਆਇੰਟ ਮਿਲ ਗਏ ਡਾਇਰੈਕਟਲੀ, ਇਹ ਤੁਹਾਡਾ ਪੋਸਟ ਕਨਵੈਨਸ਼ਨ ਥਰਡ ਲੈਵਲ ਹੋਊਗਾ ਜੀ। ਤਾਂ ਇਹਦੀਆਂ ਜਿਹੜੀਆਂ ਸਟੇਜੇਸ ਕਿਹੜੀਆਂ ਕਿਹੜੀਆਂ? ਇੱਕ ਤਾਂ ਹੈਗਾ social contract and individual rights। ਤਾਂ ਤੁਸੀਂ ਸਮਾਜ ਨਾਲ ਅੰਤਰ ਕਿਰਿਆ ਕਰਦੇ ਹੋ ਜੀ ਇਸ ਸਟੇਜ ਦੇ ਵਿੱਚ। ਸਮਾਜ ਨਾਲ ਅੰਤਰ ਕਿਰਿਆ ਤੁਹਾਡੀ ਕਿਸ ਤਰ੍ਹਾਂ ਦੀ ਹੁੰਦੀ ਹੈ? ਤੁਹਾਡੇ ਵਿਅਕਤੀਗਤ ਜਿਹੜੇ ਰਾਈਟ ਆ ਜਾਂ ਤੁਹਾਡੇ ਸਿਧਾਂਤ ਆ, ਉਹ ਬਣਦੇ ਆ ਜੀ, ਇੰਡੀਵਿਜੂਅਲ ਰਾਈਟ ਉਹਨਾਂ ਨੂੰ ਬੋਲਿਆ ਜਾਂਦਾ, ਠੀਕ ਹੈ, ਇਹਨਾਂ ਦੇ ਵਿੱਚ, ਕਿਉਂਕਿ ਤੁਹਾਨੂੰ ਇਸ ਚੀਜ਼ ਦਾ ਖਿਆਲ ਹੁੰਦਾ ਕਿ ਚੰਗੇ ਮਾੜੇ ਦਾ ਖਿਆਲ ਰਹੂਗਾ ਤਾਂ ਉਹ ਸੋਸ਼ਲ ਕੰਟਰੈਕਟ ਹੋ। ਇਸੇ ਪਿੱਛੇ ਪੜਿਆ ਸੀ ਸੋਸ਼ਲ ਆਰਡਰ ਸੀਗਾ ਜੀ, ਉਹ ਮੇਨਟੇਨ ਕਰਨਾ ਹੁੰਦਾ, ਠੀਕ ਹੈ। ਫਿਰ ਹੈਗਾ ਯੂਨੀਵਰਸਲ ਪ੍ਰਿੰਸੀਪਲ ਐਥੀਕਲ। ਤੇ ਜਦੋਂ ਜਾਂ ਐਥੀਕਲ ਵਰਡ ਆ ਜੇ ਜਾਂ ਐਥਿਕ ਆਫ ਕੇਅਰ ਵਰਡ ਆ ਗਿਆ ਜਦੋਂ, ਇਹ ਕੁਐਸਚਨ ਆਲਰੇਡੀ ਮੈਂ ਕਰਵਾ ਵੀ ਚੁੱਕਿਆ ਪਹਿਲਾਂ, ਐਥਿਕ ਆਫ ਕੇਅਰ ਵਰਡ ਵੀ ਕਿਤੇ ਲਿਖਿਆ ਮਿਲਿਆ ਤਾਂ ਉਹ ਸਿਕਸ ਸਟੇਜ ਦਾ ਪਾਰਟ ਹੋਊਗਾ। ਹੁਣ ਇਹਦੇ ਵਿੱਚ ਇੱਕ ਪੁਆਇੰਟ ਹੋਰ ਹੈ important, highest state of morality ਇਸੇ ਨੂੰ ਕਿਹਾ ਜਾਂਦਾ, ਨੈਤਿਕਤਾ ਦੀ ਉੱਚੀ ਅਵਸਥਾ ਜਾਂ ਉੱਚ ਅਵਸਥਾ ਇਹਨੂੰ ਮੰਨਿਆ ਜਾਂਦਾ ਜੀ ਇਸ ਸਿਧਾਂਤ ਨੂੰ, ਕਿਉਂਕਿ ਇੱਥੇ ਤੁਹਾਡੀ ਜਿਹੜੀ ਨੈਤਿਕਤਾ ਨਾ ਉਹ ਇੱਕ ਹਾਈ ਲੈਵਲ ਤੇ ਪਹੁੰਚ ਜਾਂਦੀ ਹੈ। ਇਹਨੂੰ ਅਗਲੀ ਲਾਈਨ ਨੂੰ ਡਿਸਕਸ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਦੋ ਚੀਜ਼ਾਂ ਹੋਰ ਡਿਸਕਸ ਕਰਨੀਆਂ। ਉਹਦੇ 'ਚ ਕੀ ਹੈ ਕਿ ਜੇ ਸਾਨੂੰ ਹੇਨਜ਼ ਡਾਇਲੈਮਾ ਦੀ ਗੱਲ ਪੁੱਛੀ ਜਾਊਗੀ, ਠੀਕ ਹੈ, ਹੇਨਜ਼ ਡਾਇਲੈਮਾ, ਤਾਂ ਵੀ ਉਹ ਥਿਊਰੀ ਮੋਰਲ ਡਿਵੈਲਪਮੈਂਟ ਰਹੂਗੀ, ਠੀਕ ਹੈ। ਜੇ ਸਾਨੂੰ ਰੀਜ਼ਨਿੰਗ ਡਾਇਲੈਮਾ ਪੁੱਛਿਆ ਜਾਂਦਾ, ਠੀਕ ਹੈ, ਤਾਂ ਵੀ ਉਹ ਮੋਰਲ ਡਿਵੈਲਪਮੈਂਟ ਹੀ ਰਹੂਗੀ ਕੋਹਲਬਰਗ ਦੀ, ਠੀਕ ਹੈ। ਇੱਕ ਕੁਐਸਚਨ ਪਿੱਛੇ ਆਇਆ ਸੀਗਾ ਕਿ ਜਦੋਂ ਬੱਚਾ ਪ੍ਰਾਇਮਰੀ ਲੈਵਲ ਤੇ, ਜਾਂ ਤਾਂ ਪ੍ਰਾਇਮਰੀ ਲੈਵਲ ਕਹਿ ਸਕਦੇ ਹਾਂ ਜਾਂ ਅਸੀਂ ਕਹਿ ਸਕਦੇ ਹਾਂ ਪ੍ਰਾਇਮਰੀ ਸਕੂਲ, ਜਦੋਂ ਅਸੀਂ ਇਹਨਾਂ ਚੀਜ਼ਾਂ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਕੁਐਸਚਨ ਕਿਸ ਤਰੀਕੇ ਨਾਲ ਪੁੱਛਿਆ ਜਾਊਗਾ? ਪ੍ਰਾਇਮਰੀ ਲੈਵਲ ਪੁੱਛਿਆ ਜਾਵੇ ਜਾਂ ਪ੍ਰਾਇਮਰੀ ਸਕੂਲ ਪੁੱਛਿਆ ਜਾਵੇ, ਠੀਕ ਹੈ। ਜਦੋਂ ਪ੍ਰਾਇਮਰੀ ਲੈਵਲ ਤੇ ਪ੍ਰਾਇਮਰੀ ਸਕੂਲ ਤੇ ਬੱਚਾ ਸਹੀ ਜਾਂ ਗਲਤ ਦਾ ਅੰਦਾਜ਼ਾ ਕਿੱਥੇ ਲਗਾਉਂਦਾ, ਤਾਂ ਤੁਹਾਡਾ ਜਦੋਂ ਲੈਵਲ ਪੁੱਛਣਗੇ ਤਾਂ ਤੁਸੀਂ ਆਨਸਰ ਫਸਟ ਦੇਣਾ। ਜੇ ਸਟੇਜਸ ਪੁੱਛਣਗੇ ਤਾਂ ਤੁਹਾਨੂੰ ਫਸਟ ਸਟੇਜ ਵੀ ਪੁੱਛੀ ਜਾ ਸਕਦੀ ਹੈ, ਸੈਕੰਡ ਵੀ ਪੁੱਛੀ ਸਕਦੀ ਹੈ, ਦੋਵੇਂ ਹੀ ਆਉਣਗੀਆਂ, ਤੇ ਇਹ ਜਿਹੜਾ ਪੀਰੀਅਡ ਰਹੂਗਾ, ਇਹ ਰਹੂਗਾ ਜੀ ਅਰਲੀ ਚਾਈਲਡਹੁੱਡ ਦਾ। ਇਹ ਮੈਂ ਪਹਿਲਾਂ ਵੀ ਡਿਸਕਸ ਕਰ ਚੁੱਕਿਆ ਤੁਹਾਡੇ ਨਾਲ, ਠੀਕ ਹੈ। ਉਸ ਤੋਂ ਬਾਅਦ ਇਹਦੇ ਸਿਧਾਂਤ ਦੀ ਜਿਹੜੀ ਆਲੋਚਨਾ ਕੀਤੀ ਗਈ ਸੀਗੀ, ਉਹ ਕੈਰਲ ਗਿਲੀਗਨ ਦੁਆਰਾ ਦਿੱਤੀ ਗਈ ਸੀ, ਜੋ ਇਹਦੀ ਸਟੂਡੈਂਟ ਸੀ। ਇਹਦੇ ਵਿੱਚ ਕੀ ਲਿਖਿਆ ਹੋਇਆ ਹੈ? Carol Gilligan's theory of moral development is called the ethics of care. ਆਹ ਮੇਨ ਪੁਆਇੰਟ ਹੈ ਜੀ, ਇਹਨੂੰ ਐਥਿਕਸ ਆਫ ਕੇਅਰ ਕਹਿੰਦਾ, ਕਿਉਂਕਿ ਇਹਨੇ ਕਿਹਾ ਸੀ ਵੀ ਜਿਹੜਾ ਕੋਲਬਰਗ ਦਾ ਸਿਧਾਂਤ ਉਹ ਸਾਰੇ ਕਲਚਰ ਦੇ ਉੱਪਰ ਅਪਲਾਈ ਨਹੀਂ ਕੀਤਾ ਜਾ ਸਕਦਾ ਤੇ ਇਹ ਹਾਈਪੋਥੈਟੀਕਲ ਸਿਚੁਏਸ਼ਨ ਹੈ। ਇਹਨੂੰ ਹਾਈਪੋਥੈਟੀਕਲ ਕਿਉਂ ਕਿਹਾ ਗਿਆ ਸੀਗਾ? ਕਿਉਂਕਿ ਜਿਹੜੀ ਇਹਦੀ ਥਰਡ ਸਟੇਜ ਹੈ, ਉਹਦੇ ਵਿੱਚ ਗੁੱਡ ਬੁਆਏ, ਗੁੱਡ ਗਰਲ ਦੀ ਗੱਲ ਕੀਤੀ ਗਈ ਹੈ ਤੇ ਉੱਥੇ ਸਿਰਫ ਤੇ ਸਿਰਫ ਜੇ ਦੇਖਿਆ ਜਾਵੇ ਤਾਂ ਥਰਡ ਸਟੇਜ ਦੇ ਵਿੱਚ ਓਨਲੀ ਗੁੱਡ ਬੁਆਏ ਨੂੰ ਕੰਸੀਡਰ ਕੀਤਾ ਗਿਆ। ਜਿਹੜੀਆਂ ਗਰਲਜ਼ ਹੈ, ਉਹਨਾਂ ਨੂੰ ਇਸ ਸਿਧਾਂਤ ਦੇ ਵਿੱਚ ਪਰਿਕਲਪਨਾ ਦੇ ਰਾਹੀਂ ਰੱਖਿਆ ਗਿਆ। ਇਸੇ ਕਰਕੇ ਇਹਨੂੰ ਹਾਈਪੋਥੈਟੀਕਲ ਸਿਚੁਏਸ਼ਨ ਦਾ ਨਾਮ ਦਿੱਤਾ ਗਿਆ। ਤੇ ਬਾਇਆਸਡ ਸੈਂਪਲ ਇਹਦਾ ਨਾਮ ਆ ਜੀ, ਜਿਹਨੂੰ ਲਿੰਗ ਭੇਦਭਾਵ ਕਹਿੰਦੇ ਆ, ਠੀਕ ਹੈ। ਬਾਇਆਸਡ ਸੈਂਪਲ ਜਾਂ ਇਸ ਤੋਂ ਇਲਾਵਾ ਹੋਰ ਵਰਡ ਕੀ ਪੁੱਛਿਆ ਜਾ ਸਕਦਾ? ਹੋਰ ਵਰਡ ਇਹ ਹੋ ਸਕਦਾ ਕਿ ਲਿੰਗ ਭੇਦਭਾਵ ਕਿਹਾ ਜਾ ਸਕਦਾ ਜਾਂ ਕਿਹਾ ਜਾ ਸਕਦਾ ਜੀ ਦੇਖਭਾਲ ਦੀ ਨੈਤਿਕਤਾ। ਤੇ ਕੋਲਬਰਗ ਨੇ ਆਪਣੇ ਇਸ ਸਿਧਾਂਤ ਦੇ ਵਿੱਚ ਬਹੱਤਰ ਜਿਹੜੇ ਕਾਰਡਸ ਆ ਜੀ, ਉਹ ਯੂਜ਼ ਕੀਤੇ ਸੀਗੇ, ਠੀਕ ਹੈ ਜੀ, ਬੱਚਿਆਂ ਦੇ ਉੱਪਰ, ਜਿਹਦੇ ਵਿੱਚ ਸਿਰਫ ਬੁਆਏਜ਼ ਨੂੰ ਕੰਸੀਡਰ ਕੀਤਾ ਗਿਆ ਸੀਗਾ, ਗਰਲਜ਼ ਨੂੰ ਕੰਸੀਡਰ ਨਹੀਂ ਕੀਤਾ ਗਿਆ ਸੀਗਾ, ਠੀਕ ਹੈ। ਹੇਨਜ਼ ਡਾਇਲੇਮਾ ਮੈਂ ਤੁਹਾਨੂੰ ਦੱਸਿਆ ਹੀ ਆਲਰੇਡੀ ਕਿ ਇਸ ਸਿਧਾਂਤ ਨੂੰ ਅਸੀਂ ਹੇਨਜ਼ ਡਾਇਲੇਮਾ ਦੇ ਨਾਮ ਨਾਲ ਜਾਣਦੇ ਹਾਂ। ਰੀਜ਼ਨਿੰਗ ਡਾਇਲੇਮਾ ਹੋਵੇ, ਹੇਨਜ਼ ਡਾਇਲੇਮਾ ਹੋਵੇ, ਸਾਰੇ ਇਹਦੇ ਮੇਨ ਪੁਆਇੰਟ ਰਹਿਣਗੇ, ਠੀਕ ਹੈ। ਉਸ ਤੋਂ ਬਾਅਦ ਇਹਦੇ ਮੋਰਲ ਡਿਵੈਲਪਮੈਂਟ ਦੇ ਆਸਪੈਕਟਸ ਆ ਜੀ। ਇਹ ਮੋਰਲ ਰੀਅਲਿਜ਼ਮ ਕੀ ਹੁੰਦਾ? Rules can not be changed, ਵੀ ਨਿਯਮ ਐਦਾਂ ਦੇ ਹੈਗੇ ਜਿਹੜੇ ਬਦਲੇ ਨਹੀਂ ਜਾ ਸਕਦੇ। ਮੋਰਲ ਕੋਆਪਰੇਸ਼ਨ ਕੀ ਹੁੰਦਾ? ਇਹਨੂੰ ਸਹਿਯੋਗ ਦੀ ਭਾਵਨਾ ਕਿਹਾ ਜਾਂਦਾ, ਠੀਕ ਹੈ। ਮੋਰਲ ਡਾਇਲੇਮਾ ਦਾ ਮਤਲਬ ਕੀ ਹੁੰਦਾ? ਦੁਵਿਧਾ ਹੀ ਹੁੰਦੀ ਹੈ ਜਾਂ ਇੱਕ ਤਰ੍ਹਾਂ ਦਾ ਇੱਕ ਸੰਕਟ ਹੁੰਦਾ ਕਿ ਬੱਚਾ ਉਹ 'ਚ ਫਸਿਆ ਰਹਿੰਦਾ ਕਿ ਕੋਈ ਚੀਜ਼ ਗਲਤ ਹੈ ਜਾਂ ਸਹੀ ਹੈ, ਇਹਦੇ ਬਾਰੇ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰਦਾ। ਮੋਰਲ ਰੀਜ਼ਨਿੰਗ ਕੀ ਰਹੂਗਾ? Thinking process involve the judgement of the question right and wrong. ਹਾਂ, ਇੱਥੇ ਹੀ ਇਹ ਕੁਐਸਚਨ ਪਿਆ। ਜਦੋਂ ਤੁਹਾਨੂੰ ਕੁਐਸਚਨ ਇਸ ਤਰੀਕੇ ਨਾਲ ਪੁੱਛਿਆ ਜਾਵੇ ਕਿ ਤੁਸੀਂ ਪ੍ਰਸ਼ਨਾਂ ਦੇ ਪ੍ਰਤੀ ਜਿਹੜੀ ਜੱਜਮੈਂਟ ਦੇਣੀ ਆ, ਉਹ ਸਹੀ ਹੋਵੇਗੀ ਕਿ ਗਲਤ, ਉਹਨੂੰ ਕੀ ਨਾਮ ਦਿਓਗੇ? ਤਾਂ ਤੁਸੀਂ ਆਨਸਰ ਦਿਓਗੇ ਜੀ ਮੋਰਲ ਰੀਜ਼ਨਿੰਗ। ਉਹਨੂੰ ਕਿਹਾ ਜਾਂਦਾ ਜੀ ਨੈਤਿਕ ਤਰਕ। ਇੱਕ ਬੱਚਾ ਕਿਸੇ ਪ੍ਰਸ਼ਨ ਦਾ ਆਨਸਰ ਸਹੀ ਜਾਂ ਗਲਤ ਦੇਣ ਦੀ ਕੋਸ਼ਿਸ਼ ਕਰਦਾ ਤਾਂ ਉਹ ਕੀ ਉਹਨੂੰ ਕੀ ਨਾਮ ਦਿੱਤਾ ਜਾਊਗਾ? ਉਹਨੂੰ ਨੈਤਿਕ ਤਰਕ ਦਾ ਨਾਮ ਦਿੱਤਾ ਜਾਊਗਾ, ਜਦੋਂ ਬੱਚਾ ਕੁਐਸਚਨ ਦਾ ਸਹੀ ਆਨਸਰ ਦਿੰਦਾ ਜੀ, ਠੀਕ ਹੈ। ਉਹ ਮੋਰਲ ਰੀਜ਼ਨਿੰਗ ਹੁੰਦੀ ਹੈ। ਓਕੇ, ਕਲੀਅਰ ਹੈ? ਇੱਥੋਂ ਤੱਕ ਜਿਹੜਾ ਸਾਡਾ ਕਨਸੈਪਟ ਹੈ ਜੀ, ਕੋਲਬਰਗ ਦੇ ਕਨਸੈਪਟ ਨਾਲ ਕੰਪਲੀਟ ਹੁੰਦਾ ਤੇ ਜਿਹੜਾ ਉਸ ਤੋਂ ਬਾਅਦ ਅਸੀਂ ਅੱਗੇ ਪੜਾਂਗੇ ਵਾਈਗੋਸਕੀ ਦਾ। ਇਹ ਸਾਡਾ ਨੈਕਸਟ ਲੈਕਚਰ ਹੋਊਗਾ ਜੀ YouTube ਦੇ ਉੱਪਰ। ਓਕੇ, ਇਹਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲੈਣਾ। ਕੋਈ ਵੀ ਡਾਊਟ ਹੋਇਆ ਤਾਂ ਪਲੀਜ਼ ਮੇਰੇ ਨਾਲ ਜ਼ਰੂਰ ਡਿਸਕਸ ਕਰਨਾ। Okay, thank you.